ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ ਬਸੰਤ ਪੰਚਮੀ ਦੇ ਲੱਖ ਲੱਖ ਵਧਾਈਆਂ। ਲੱਖ ਲੱਖ ਵਧਾਈਆਂ ਮੈਂ ਇਸ ਕਰਕੇ ਕਿਹਾ, ਕਹਿਣ ਤਾਂ ਮੈਂ ਕਰੋੜ ਕਰੋੜ ਵੀ ਲੱਗਿਆ ਸੀ, ਕਿਉਂਕਿ ਮਿੱਤਰੋ ਹਾਲੇ ਤਾਂ ਦੋ ਤਰੀਕ ਦੀ, ਅੱਜ ਪੰਦਰਾਂ ਤਰੀਕ ਹੀ ਹੋਈ ਹੈ ਜੀ, ਠੀਕ ਹੈ ਜੀ। ਤੇ ਬਈ ਅੱਜ ਦਾ ਜਿਹੜਾ ਟੌਪਿਕ ਹੈ ਜਾਂ ਵੀਡੀਓ ਜਿਹੜਾ ਐਪੀਸੋਡ ਹੈ, ਇਹ ਆਪਣਾ ਇਹੀ ਹੈਗਾ ਕਿ ਬਸੰਤ ਪੰਚਮੀ vs ਗਰੀਬ ਦੀ ਡੋਰ। ਨੱਬੇ ਪਰਸੈਂਟ ਜਿਹੜੇ ਪੰਜਾਬ ਦੇ ਮੁੰਡੇ ਜਾਂ ਬਾਕੀ ਵੀ ਲਾ ਲਓ ਜਿੱਥੇ ਵੀ ਆਪਣੇ ਇੰਡੀਆ ਜਿੱਥੇ ਮਤਲਬ ਇਹ ਤਿਉਹਾਰ ਮਨਾਇਆ ਜਾਂਦਾ, ਉਹ ਕੀ ਇਹ ਤਿਉਹਾਰ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਨੇ। ਪਰ ਜਿਹੜੇ ਦਸ ਕੁ ਪਰਸੈਂਟ ਜਿਹੜੇ ਮੇਰੇ ਵਰਗੇ ਬਚਦੇ ਨੇ ਚੀਪੜ, ਉਹ ਵਿਚਾਰੇ ਕੀ ਕਰਨ ਜੀ, ਇੱਕ ਤਾਂ ਉਹਨਾਂ ਲਵੇ ਡੋਰ ਕੱਚੀ ਹੁੰਦੀ ਆ, ਉੱਤੋਂ ਇਹ ਸਾਡੇ ਵਰਗੇ ਦਾ ਪਤੰਗ ਕੱਟ ਕੇ ਕੂਕ ਮਾਰਦੇ ਨੇ, ਸਾਡਾ ਤਾਂ ਜਿਉਣਾ ਦੁੱਭਰ ਹੋ ਜਾਂਦੀ ਉਹ ਉਸ ਉਸ ਦਿਨ ਵਾਲੇ। ਤੇ ਇਸ ਤੋਂ ਬਾਅਦ ਕੀ ਹੁੰਦਾ ਜੀ, ਇੱਕ ਤਾਂ ਸਾਡੇ ਕੋਲ ਡੋਰ ਕੱਚੀ ਹੁੰਦੀ ਹੈ ਹਨਾ ਯਾਰ, ਦੂਜਾ ਸੀ ਹਨਾ ਫਿਰ ਇਹ ਹੁੰਦਾ ਗਾ ਮੇਰੇ ਵਰਗੇ ਜਿਹੜਾ ਚੀਪੜ ਹੁੰਦਾ ਵਿਚਾਰੇ ਦੇ ਪੈਸੇ ਧੇਲੇ ਹੁੰਦੇ ਨਹੀਂ, ਜਿਹੜੇ ਹੁੰਦੇ ਨੇ ਅਸੀਂ ਮੁੱਠੀ ਮੀਚ ਕੇ ਖਰਚ ਕਰ ਦਿਆਂਗੇ, ਫਿਰ ਉਹਦੇ ਨਾਲ ਕੀ ਪੰਗਾ ਹੋ ਜਾਂਦਾ ਗਾ ਬਾਈ। ਜੇ ਇਹ ਬਾਕੀ ਸਾਰੇ ਜਿਹੜੇ ਨੱਬੇ ਪਰਸੈਂਟ ਮੁੰਡੇ ਨੇ ਜਾਂ ਨੇੜੇ ਤੇੜੇ ਸਾਡੇ ਕਿੱਥੇ ਵੀ ਲਾ ਲਓ ਪਤੰਗ ਚਾੜ ਰਹੇ ਹੁੰਦੇ ਨੇ, ਅਸੀਂ ਮੇਰੇ ਵਰਗੇ ਜਿਹੜੇ ਦਸ ਪਰਸੈਂਟ ਵੱਧਦੇ ਨੇ ਉਹ ਬਸੰਤ ਪੰਚਮੀ ਵਾਲੇ ਦਿਨ ਵੀ ਚੁਗਣ ਵਗ ਜਾਂਦੇ ਨੇ। ਇਹ ਸੋ ਇੰਨਾ ਜ਼ਿਆਦਾ ਫਰਕ ਆ ਦੇਖੋ ਨੱਬੇ ਪਰਸੈਂਟ ਤੇ ਦਸ ਪਰਸੈਂਟ ਦੇ ਵਿੱਚ, ਤੁਹਾਨੂੰ ਅੱਜ ਪਤਾ ਲੱਗ ਗਿਆ ਨਾ ਕਿੰਨਾ ਫਰਕ ਹੈ ਇਹਦੇ ਵਿੱਚ। ਹੁਣ ਬਹੁਤੇ ਕਹਿਣਗੇ ਤਾਂ ਭਕਾਈ ਮਾਰ ਰਿਹਾ, ਪਰ ਬਈ ਹਕੀਕਤ ਹੈ, ਸੱਚੀ ਗੱਲ ਆ, ਜਿਹੜੀ ਰਿਐਲਿਟੀ ਮੈਂ ਉਹੀ ਦੱਸੂੰਗਾ। ਤੇ ਬਾਕੀ ਗੱਲ ਕੀ ਰਹੀ ਬਈ, ਹੁਣ ਕੀ ਹੋਏਗਾ, ਤੇਰਾ ਮੈਨੂੰ ਕਹਿੰਦਾ ਸਕੂਲ ਦੇ ਵਿੱਚ ਵੀ ਬਸੰਤ ਪੰਚਮੀ ਤੇ ਲੇਖ ਲਿਖ। ਮੈਂ ਸਟਾਰਟ ਇੱਥੋਂ ਕਰਤਾ ਜੀ ਵੀ ਜਦੋਂ ਪਹਿਲਾ ਮਹੀਨਾ ਚੜ੍ਹਦਾ ਗਾ ਜੀ, ਸਾਡੇ ਤੋਂ ਉਰੀ ਪਤੰਗ ਚਾੜਨ ਲੱਗ ਜਾਂਦੇ ਨੇ, ਤੇ ਜਦੋਂ ਦੂਜਾ ਮਹੀਨਾ ਚੜ੍ਹਦਾ ਜੀ ਉਦੋਂ ਬਸੰਤ ਪੰਚਮੀ ਆ ਜਾਂਦੀ, ਸਾਡੇ ਉਦੋਂ ਵੀ ਪਤੰਗ ਚਾੜ੍ਹਦੇ ਨੇ, ਕਿਉਂ ਉਦੋਂ ਚਾੜ੍ਹਨੇ ਜਾਂਦੇ। ਫਿਰ ਸਾਡੇ ਆ ਜਾਂਦੀ ਆ ਹੋਲੀ ਜੀ, ਸਾਡੇ ਉਦੋਂ ਪਤੰਗ ਚਾੜ੍ਹਦੇ ਨੇ, ਮੈਂ ਸਾਡੇ ਦੀਵਾਲੀ ਤੱਕ ਪਤੰਗ ਹੀ ਚੜ੍ਹ ਜਾਂਦੇ ਨੇ, ਇੰਨਾ ਜ਼ਿਆਦਾ ਚਾਅ ਆ ਜੀ। ਮੈਡਮ ਕਹਿੰਦੀ ਤੈਨੂੰ ਦਸ ਚੋਂ ਦਸ, ਮੈਂ ਦਸ ਚੋਂ ਦਸ, ਮੈਂ ਖੁਸ਼ ਹੋਣਾ ਸੀ ਜੇ ਦਸ ਤੋਂ ਦਸ ਦੇ ਸੀ। ਮੈਡਮ ਨੇ ਕਹਿੰਦੀ ਦਸ ਚੋਂ ਦਸ ਤੈਨੂੰ ਇਸ ਕਰਕੇ ਦਿੱਤੇ ਨੇ ਵੀ ਇਹ ਲੇਖ ਤਾਂ ਕਿਸੇ ਵੱਡੇ ਰਾਈਟਰ ਨੇ ਵੀ ਨਹੀਂ ਲਿਖ ਲਿਆ ਜਿਹੜਾ ਤੈਨੇ ਲਿਖਤਾ। ਮੈਂ ਆਪਾਂ ਤਾਂ ਖੁਸ਼ ਹੋਣਾ ਸੀਗਾ। ਮਿੱਤਰੋ ਤੁਸੀਂ ਐਂ ਦੇਖੋ ਯਾਰ ਵੀ ਕਲਾ ਕਿੱਡੀ ਹੈ ਬੰਦੇ 'ਚ, ਮੇਰੇ 'ਚ ਮੇਰੇ 'ਚ ਕਲਾ ਦੇਖੋ ਤੁਸੀਂ ਕਿੱਡੀ ਵੱਡੀ ਹੈਗੀ ਹਨਾ, ਇਹ ਵੀ ਗੱਲ ਮੰਨਣ ਵਾਲੀ ਪਊਗੀ ਤੁਹਾਨੂੰ। ਫਿਰ ਤੋਂ ਬਾਅਦ ਇਹ ਤੋਂ ਬਾਅਦ ਕੀ ਹੋਇਆ ਜੀ, ਤੇ ਬਸ ਹੁਣ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈਗੀ ਵੀ ਯਾਰ ਪਤੰਗ ਕੱਟ ਕੇ ਕਿਸੇ ਦਾ ਕੂਕ ਨਾ ਮਾਰਿਆ ਕਰੋ, ਕਿਉਂਕਿ ਯਾਰ ਹੋ ਸਕਦਾ ਅਗਲਾ ਕਿੰਨਾ ਕੁ ਗਰੀਬ ਹੋਵੇ, ਕਿਵੇਂ ਅਗਲੇ ਨੇ ਪੈਸੇ ਇਕੱਠੇ ਕਰਕੇ ਪਤੰਗ ਤੇ ਡੋਰ ਲਿਆਂਦੀ ਹੋਵੇ ਹਨਾ, ਕੀ ਪਤਾ ਅਗਲਾ ਕਿਹੜੇ ਕਿਹੜੇ ਹਾਲਾਤਾਂ 'ਚ ਲੰਘ ਕੇ ਪਤੰਗ ਚਾੜ੍ਹਦਾ ਹੋਵੇ। ਜਿਵੇਂ ਕਿ ਹੁਣ ਮੇਰੇ ਹੀ ਲਾ ਲਓ, ਮੈਂ ਤਾਂ ਆਪ ਰੀਲਾਂ ਨਾਲ ਚਾੜ੍ਹਦਾ, ਤੁਸੀਂ ਮੇਰੇ ਵਰਗੇ ਦੀ ਕੱਟ ਕੇ ਤੁਸੀਂ ਕੂਕ ਮਾਰ ਦਿੰਦੇ ਹੋ। ਬਹਾਦਰੀ ਵਾਲਾ ਕੰਮ ਨਹੀਂ ਗਾ ਮੇਰੇ ਵੀਰੇ, ਮੈਂ ਤਾਂ ਮਸਾਂ ਪਤੰਗ ਚੁੱਕ ਚੱਕ ਕੇ ਲਿਆਉਣਾ ਹੁੰਦਾ, ਦੋ ਚਾਰ ਰੀਲਾਂ ਲਿਆਉਣਾ ਹੁੰਦਾ ਗਾ, ਮਸਾਂ ਚਾੜ੍ਹਦਾ, ਤੁਸੀਂ ਉਹ ਵੀ ਕੱਟ ਦਿੰਦੇ ਹੋ। ਬਾਈ ਬਣ ਕੇ ਮਿਹਰਬਾਨੀ ਕਰਿਆ ਕਰੋ, ਇਹੋ ਜਿਹਾ ਕੰਮ ਨਾ ਕਰਿਆ ਕਰੋ, ਕਿਉਂਕਿ ਅਗਲੇ ਸਾਲ ਨੂੰ ਇਹ ਨਾ ਹੋਵੇ ਅਸੀਂ ਬਸੰਤ ਪੰਚਮੀ ਮਨਾਉਣਾ ਹੀ ਛੱਡ ਦਈਏ। ਅਸੀਂ ਤਾਂ ਪਹਿਲੀ ਬਸੰਤ ਪੰਚਮੀ ਦੇ ਦਿਨ ਅੱਧਾ ਦਿਨ ਤਾਂ ਚੁੱਕ ਦਿਆਂਗੇ, ਅੱਧਾ ਦਿਨ ਫਿਰ ਚਾੜ੍ਹ ਦਿਆਂਗੇ ਹੈ ਨਾ, ਅੱਧਾ ਦਿਨ ਜਿਹੜਾ ਚਾੜ੍ਹਨਾ ਤੁਸੀਂ ਉਹ 'ਚ ਵੀ ਕੱਟ ਦਿੰਦੇ ਹੋ। ਬਾਈ ਬਣ ਕੇ ਇੱਦਾਂ ਨਾ ਕਰਿਆ ਕਰੋ, ਹੱਥ ਜੋੜ ਕੇ ਬੇਨਤੀ ਹੈ। ਬਾਕੀ ਤੁਹਾਨੂੰ ਲੱਖ ਲੱਖ ਵਧਾਈਆਂ ਜੀ ਬਸੰਤ ਪੰਚਮੀ ਦੀਆਂ। ਕਰੋੜ ਕਰੋੜ ਆਪਾਂ ਨਹੀਂ ਦੇ ਸਕਦੇ ਕਿਉਂਕਿ ਹਾਲੇ ਤਾਂ ਦੋ ਤਰੀਕ ਦੀ ਆ ਮਿੱਤਰੋ, ਪੰਦਰਾਂ ਦਿਨ ਤਾਂ ਇਹਦੇ ਪਏ ਨੇ, ਪੰਦਰਾਂ ਤਰੀਕ ਹੀ ਹੋਈ ਅੱਜ, ਇੱਕ ਦਿਨ ਉਹਦਾ ਸੋਲਾਂ ਦਿਨ ਪਏ ਨੇ ਪਹਿਲੇ ਹੀ ਤੁਹਾਨੂੰ। ਬਾਕੀ ਠੀਕ ਠਾਕ ਹੈ ਜੀ ਗੱਲ।